ਸੈਮੀ ਫਾਈਨਲ ਤੇ ਬਹੁਤ ਤਗੜਾ ਖੇਡਿਆ ਸਾਡੀ ਟੀਮ ਨੇ।
ਹਾਂਜੀ ਹਾਂਜੀ
ਯਕਦਮ ਫਾਈਨਲ ਦੇ ਵਿੱਚ ਐਸੀ ਕਿਹੜੀ ਅੱਗੋਂ ਉਹ ਵੱਡੇ ਮੂੰਹ ਵਾਲੀ ਬਲਾ ਟੱਕਰ ਗਈ, ਉਸ ਵੱਡੇ ਮੂੰਹ ਵਾਲੀ ਬਲਾ ਜਿਹਨੇ ਸਾਰੇ ਸਾਡੇ ਪਲੇਅਰ ਡੱਕੀ ਰੱਖੇ ਔਰ ਬੜੀ ਤਗੜੀ ਬਲਾ ਆ, ਉਹਦੇ ਬਾਰੇ ਦੱਸੋਗੇ ਵੀ Shilu ਕੀ ਸ਼ੈ ਆ, ਐਡੀ ਵੱਡੀ ਕਿਹੜੀ ਬਲਾ ਆ Shilu?
ਹਾਂਜੀ, ਤੁਸੀਂ ਬੇਸਿਕਲ ਸਾਰੀ ਗੱਲਬਾਤ Shilu ਵੀਰ ਤੇ ਕਰਨ ਦੇ ਜੇ, ਉੱਤੇ ਕਰਦੇ।
ਹਾਂ।
ਬਾਕੀ ਚਲੋ ਟੀਮ ਦਾ ਮੈਨੇਜਮੈਂਟ ਕੁਛ ਪਲੇਅਰਾਂ ਦੀ ਵਜ੍ਹਾ ਤੋਂ ਇਹ ਮਾਮਲਾਤ ਹੋਏ ਨੇ। ਟੀਮ ਨੇ ਜਿੰਨਾ ਕੁ ਜ਼ੋਰ ਹੈ ਸੀ ਉਹਨਾਂ 'ਚ, ਉਹਨਾਂ ਨੇ ਉਨਾ ਕੁ ਮਾਰ ਛੱਡਿਆ।
ਹੂੰ
ਬਾਕੀ ਜੇ Shilu ਦੀ ਗੱਲ ਕਰਦੇ ਹੋ, Shilu ਇਸ ਟਾਈਮ ਭਾਜੀ ਵਨ ਮੈਨ ਆਰਮੀ ਦਾ ਉਹਨੂੰ ਖਿਤਾਬ ਵੀ ਮਿਲਿਆ ਵਾ, ਤੇ ਵੈਸੇ ਵੀ ਉਹ ਜੈਨੂਅਨ ਵਨ ਮੈਨ ਆਰਮੀ ਆ, ਕਿਉਂਕਿ ਉਸ ਬੰਦੇ ਨੇ
ਅਗਰ ਅਸੀਂ ਕਹੀਏ ਕਿ ਇਸ ਟਾਈਮ ਪੂਰੀ ਦੁਨੀਆ ਦੇ ਪੂਰੀ ਦੁਨੀਆ ਦੀ ਕਬੱਡੀ ਦੇ ਵਿੱਚ ਸਭ ਤੋਂ ਤਗੜਾ ਸਟਾਪਰ ਕਿਹੜਾ, ਉਹ ਕੌਣ ਹੋਏਗਾ?
ਹਾਂਜੀ ਉਹ ਇਸ ਟਾਈਮ Shilu ਆ। Shilu ਉਸ ਤੋਂ ਬਾਅਦ Shilu ਦਾ ਬੈਨੀਫਿਟ ਜਿਹੜੇ ਨਾਲ ਦੇ ਜਾਫੀ ਆ ਨਾ ਭਾਜੀ, ਉਹਦਾ ਇਸ ਟਾਈਮ ਜਿਹੜੇ ਨਾਲ ਦੇ ਜਾਫੀ ਨੇ ਉਹ ਮੁੰਡੇ ਦੋਵੇਂ, ਉਹਦਾ ਭਰਾ ਤੇ ਇੱਕ ਛੋਟਾ ਔਰ ਰਵੀ ਦਾ ਭਰਾ, ਉਹ ਵੀ ਬੜਾ ਬੈਨੀਫਿਟ ਲੈਂਦੇ ਨੇ, ਕਿਉਂਕਿ ਉਹ ਇਕੱਠੇ ਖੇਡਣ ਦੇ ਇੱਕੋ ਸੈੱਟ ਦੇ ਵਿੱਚ।
ਅੱਛਾ ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ। ਅੱਛਾ ਜੀ।
Shilu ਖੇਡਦਾ ਵੀ ਆ ਤੇ ਨਾਲ ਆਪਣੇ ਨਾਲ ਦੇ ਜਾਫੀਆਂ ਨੂੰ ਖਿਡਾਉਂਦਾ ਵੀ ਆ। ਹਾਂ, ਉਹਨੂੰ ਜੇ ਉਹਦਾ ਇੱਕ ਕੁਦਰਤੀ ਉਹਦੇ ਵਿੱਚ ਅੱਲਾਹ ਪਾਕ ਨੇ ਇੱਕ ਫਨ ਪਾਇਆ ਵਾ, ਅੱਲਾਹ ਪਾਕ ਉਹਨੂੰ ਹੋਰ ਤਰੱਕੀਆਂ ਦੇਵੇ।
ਅੱਛਾ ਜੀ।
ਵਧੀਆ ਖੇਡਣ ਦਿਆ, ਟਾਪ ਦਾ ਇਸ ਟਾਈਮ ਸੁਪਰਸਟਾਰ ਆ, ਖਿਡਾਉਣ ਵੀ ਡਿਆ ਵਾ।
ਯਾਨੀ ਕਿ ਸਿਰਫ ਖੇਡਣ ਨਹੀਂ ਡਿਆ, ਉਹ ਨਾਲ ਖਿਡਾਉਣ ਵੀ ਡਿਆ।
ਉਹਦੇ ਬੰਦੇ ਡਰੇ ਬੰਦੇ ਦੂਸਰੇ ਬੰਦੇ ਜੱਫਾ ਮਾਰਦੇ ਨੇ, ਤੇ ਜਿਹੜੇ ਨਾਲ ਦੇ ਜਾਫੀ ਨੇ ਉਹ ਵੀ ਵਧੀਆ ਨੇ, ਬਾਕੀ ਉਹਦੇ ਡਰੇ ਬੰਦੇ ਬਹੁਤ ਸਾਰਾ ਜੱਫਾ ਮਾਰਦੇ ਨੇ ਨਾਲ ਵਧੀਆ ਉਹਦੇ ਉਹਦਾ ਫਾਇਦਾ।
ਨਹੀਂ, Shilu ਦੇ ਵਿੱਚ ਐਸੀ ਕਿਹੜੀ ਟੈਕਨੀਕ ਹੈ ਜਿਹੜੇ ਸਾਡੇ ਪਲੇਅਰਾਂ, ਜਿਹੜੇ ਪਾਕਿਸਤਾਨ ਦੇ ਪਲੇਅਰ ਨੇ, ਉਹਨਾਂ 'ਚ ਕਮੀ ਆ, ਜਿਹੜੀ Shilu 'ਚ ਵਾਧਾ ਆ? Shilu ਦਾ ਜਿਹੜਾ ਪਲੱਸ ਪੁਆਇੰਟ ਕੀ ਆ?
Shilu ਦਾ ਪਲੱਸ ਪੁਆਇੰਟ ਇਹ ਵਾ ਕਿ ਉਹਦੀ ਮਿਹਨਤ ਜ਼ਿਆਦਾ, ਹਰ ਬੰਦੇ ਤੋਂ ਜ਼ਿਆਦਾ ਮਿਹਨਤ ਹੈ ਇਸ ਟਾਈਮ।
ਅੱਛਾ ਜੀ।
ਉਸ ਤੋਂ ਬਾਅਦ ਉਹ ਆਪਣਾ ਰਿਜ਼ਲਟ ਦਿੰਦਾ, ਆਪਣਾ ਰਿਜ਼ਲਟ ਕੱਢ ਕੇ ਦਿੰਦਾ। ਸਾਡੇ ਬੰਦੇ ਜਿਹੜੇ ਆ, ਸਾਡੇ ਬੰਦਿਆਂ ਦੀ ਬੜੇ ਵਧੀਆ ਪਲੇਅਰ ਨੇ, ਸਾਡੇ ਬੰਦੇ ਵੀ ਇਸ ਟਾਈਮ ਵਧੀਆ ਐਫਰਟ ਕਰਦੇ ਨੇ, ਵਧੀਆ ਮਿਹਨਤ ਕਰਦੇ ਨੇ, ਪਰ ਸਾਡੇ ਬੰਦੇ ਇਹ ਜਦੋਂ ਗੇਮ ਕਰਦੇ ਨੇ, ਜਿਹੜੇ ਇਸ ਟਾਈਮ ਟਾਪ ਦੇ ਸਾਡੇ ਜਾਫੀ ਨੇ, ਰੇਡਰ ਨੇ, ਉਹ ਹਰ ਇੱਕ ਨੂੰ ਇਹ ਹੁੰਦਾ ਵਾ ਕਿ ਮੈਂ ਜੱਫਾ ਮਾਰ ਲਾਂ, ਉਹ ਰਲ ਕੇ ਨਹੀਂ ਖੇਡਦੇ।
ਹਾਂ ਹਾਂ ਹਾਂ
ਇਹ ਥੋੜ੍ਹੀ ਬਹੁਤੀ ਇਹਨਾਂ ਵਿੱਚ ਕਮੀ ਵੇਖੀ ਆ। ਇਹ ਰਲ ਕੇ ਖੇਡਣ ਨਾ ਤੇ ਬਹੁਤ ਵਧੀਆ। ਜਿਸ ਤਰ੍ਹਾਂ ਹੁਣ Shilu ਦਾ ਇੱਕ ਬੰਦੇ ਨੂੰ ਪਤਾ ਕਿ ਡਰ ਆ ਕਿ ਯਾਰ ਉਹਦਾ ਡਰ ਆ, Shilu ਉਹਦਾ ਡਰ ਦੀ ਵਜ੍ਹਾ ਤੋਂ ਦੂਸਰੇ ਨਾਲ ਦੇ ਜਾਫੀ ਬਹੁਤਾ ਕੰਮ ਕਰਨ ਦੇ ਨੇ।
ਹਾਂ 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 ਕੰਮ ਕਰ ਜਾਂਦੇ। ਅੱਛਾ, ਉਹ ਉਸ ਟਾਈਮ
ਹੁਣ ਇਸ ਤਰ੍ਹਾਂ ਉਹਦੇ ਵਿੱਚ ਉਸ ਦਿਨ ਉਸ ਬੰਦੇ ਨੇ ਗੇਮ ਜਿਹੜੀ ਘੱਟ ਪਹਿਲਾਂ ਸਟਾਰਟ ਸਟਾਰਟ ਉਹਨੇ ਏਡੀ ਵਧੀਆ ਗੇਮ ਨਹੀਂ ਕੀਤੀ, ਸਟਾਰਟ ਬੰਦਿਆਂ ਕੋਲ ਵਧੀਆ ਗੇਮ ਕਰਵਾਈ ਉਹਨੇ, ਉਹ ਬੰਦਿਆਂ ਨੇ ਪਾਉਣ ਦੀ ਬੜੇ ਵਧੀਆ ਜੱਫੇ ਮਾਰੇ। ਫਿਰ ਉਸ ਤੋਂ ਬਾਅਦ ਉਹਨੇ ਆਪਣੇ ਜਿਹੜੇ ਚਾਰ ਪੰਜ ਛੇ ਜੱਫੇ ਤੇ ਉਹਨੂੰ ਦੇਣੇ ਦੇਣੇ ਹੁੰਦੇ ਆ।
ਜੀ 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 ਸਹੀ ਹੋ
ਉਹਨੂੰ ਇਸ ਵਜ੍ਹਾ ਤੋਂ ਰੱਬ ਨੇ ਇੱਕ ਪਾਵਰ ਦਿੱਤੀ ਆ ਕਿ ਉਹ ਕੰਮ ਆਪਣਾ ਕਰਕੇ ਇੱਕ ਲਹਿਦਾ ਹੀ ਵਿਖਾ ਰਿਹਾ ਵਾ ਇਸ ਟਾਈਮ। ਉਹਨੇ ਇੱਕ ਵਧੀਆ ਆਪਣੀ ਕਬੱਡੀ ਦੀ ਦੁਨੀਆ 'ਚ ਇੱਕ ਵੱਖਰੀ ਉਹਦੀ ਗੱਲਬਾਤ ਚੱਲ ਰਹੀ ਆ, ਵੱਖਰੀ ਫਿਲਮ ਹੀ ਆ, ਸਮਝ ਲਓ ਕਿ ਉਹ ਆਪਣਾ ਆਊਟ ਕਲਾਸ ਕੰਮ ਕਰਕੇ ਦੇ ਰਿਹਾ।
ਅੱਛਾ, ਉਸ ਦਿਨ ਜਿੱਦਣ ਮੈਚ ਹੋ ਰਿਹਾ ਸੀ ਨਾ, ਜਿਹੜੇ ਕਮੈਂਟਰੀ ਕਰਦੇ ਆ, ਉਹ ਪਤਾ ਕੀ ਕਰਦੇ ਸੀ, ਇਹ Shilu Shilu ਕਿਆ ਹੈ ਇਹ?
ਹਾਂਜੀ ਹਾਂਜੀ ਹਾਂਜੀ
ਉਹ ਇੱਕ ਮਸ਼ਹੂਰੀ ਹੁੰਦੀ ਸੀ ਨਾ ਭਈ, Shilu Shilu ਕਰਾਤੀ ਉਹਨੇ।
ਹਾਂਜੀ ਹਾਂਜੀ
ਔਰ ਮੈਨੂੰ ਲੱਗਦਾ ਆ ਕਿ ਉਹ ਅਜੇ ਯੰਗ ਆ ਬਿਲਕੁਲ, ਉਹਦੀ ਉਮਰ ਵੀ ਐਡੀ ਕੋਈ ਬਹੁਤ ਜ਼ਿਆਦਾ ਨਹੀਂ ਸੀ।
ਹੂੰ ਹੂੰ ਹੂੰ
ਅਜੇ ਆਉਣ ਵਾਲੇ ਵਕਤ 'ਚ ਸਾਨੂੰ ਸਾਡੇ ਪਲੇਅਰਾਂ ਨੂੰ ਵੀ ਚਾਹੀਦਾ ਉਹਨੂੰ ਫਾਲੋ ਕਰਨ, ਉਹ ਦੇਖਣ, ਉਹ ਇੰਨੀ ਮਿਹਨਤ, ਉਹ ਥੱਕਦਾ।
ਹਾਂਜੀ ਹਾਂਜੀ ਜੀ, ਉਹਨੂੰ ਫਾਲੋ ਕਰਨ।